ਦੋਸਤੋ, ਕੀ ਤੁਹਾਨੂੰ ਪਤਾ ਹੈ ਕਿ ਭਾਰਤ ਵਿੱਚ ਇੱਕ ਐਸੀ ਵੀ ਸਕੀਮ ਹੈ ਜਿਸ ਸਕੀਮ ਦੇ ਤਹਿਤ ਤੁਸੀਂ 50 ਲੱਖ ਰੁਪਏ ਦਾ ਲੋਨ ਲੈ ਸਕਦੇ ਹੋ ਔਰ ਇਸ ਦਾ ਵਿਆਜ ਵੀ ਕੋਈ ਜ਼ਿਆਦਾ ਵਿਆਜ ਨਹੀਂ ਹੈ? ਔਰ ਸਭ ਤੋਂ ਵੱਡੀ ਗੱਲ ਇਸ ਲੋਨ ਦੇ ਉੱਪਰ ਇਹ ਹੈ ਕਿ 35% ਤੱਕ ਸਬਸਿਡੀ ਜਿਹੜੀ ਹੈ ਉਹ ਤੁਹਾਨੂੰ ਮਿਲੇਗੀ। ਅਸਲ ਵਿੱਚ ਆਪਾਂ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਬੜੇ ਚਿੰਤਤ ਹਾਂ, ਬਹੁਤ ਜ਼ਿਆਦਾ, ਔਰ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਉਹਨਾਂ ਬੱਚਿਆਂ ਨੂੰ ਆਪਾਂ ਆਈਲੈਟਸ ਦੇ ਜ਼ਰੀਏ ਜਾਂ ਉੱਦਾਂ ਮਤਲਬ ਦੇਸ਼ਾਂ ਵਿਦੇਸ਼ਾਂ ਵਿੱਚ ਭੇਜਦੇ ਹਾਂ ਤਾਂ ਕਿ ਉਹ ਬੱਚੇ ਜਿਹੜਾ ਹੈ ਆਪਣਾ ਭਵਿੱਖ ਵਧੀਆ ਤਰੀਕੇ ਨਾਲ ਬਣਾ ਸਕਣ। ਇਹ ਨਹੀਂ ਹੈ ਕਿ ਭਾਰਤ ਸਰਕਾਰ ਦੇ ਵੱਲੋਂ ਉਹਨਾਂ ਬੱਚਿਆਂ ਦੇ ਉਜਵਲ ਭਵਿੱਖ ਵਾਸਤੇ ਕੋਈ ਯੋਜਨਾ ਨਹੀਂ ਹੈ। ਯੋਜਨਾਵਾਂ ਬਹੁਤ ਨੇ, ਪਰ ਉਹਨਾਂ ਯੋਜਨਾਵਾਂ ਦਾ ਕੀ ਆਪਾਂ ਅਸਲ ਫਾਇਦਾ ਲੈ ਰਹੇ ਹਾਂ, ਜਾਂ ਕੀ ਸਾਨੂੰ ਉਹਨਾਂ ਯੋਜਨਾਵਾਂ ਬਾਰੇ ਪਤਾ ਹੈ, ਜਾਂ ਕੀ ਅਸੀਂ ਉਹਨਾਂ ਯੋਜਨਾਵਾਂ ਦਾ ਫਾਇਦਾ ਕਿਸ ਤਰ੍ਹਾਂ ਲੈਣਾ ਹੈ, ਕਿਸੇ ਜਾਣਕਾਰ ਦੇ ਨਾਲ ਆਪਾਂ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਹੈ? ਅੱਜ ਇਸ ਐਪੀਸੋਡ ਦਾ ਇੱਕ ਇੱਕ ਸ਼ਬਦ ਜਿਹੜਾ ਹੈ ਤੁਸੀਂ ਮਿਸ ਨਹੀਂ ਕਰਨਾ। ਔਰ ਹਾਂ, ਇੱਕ ਗੱਲ ਜ਼ਰੂਰ ਹੈ, ਇਸ ਤਰ੍ਹਾਂ ਦੀਆਂ ਜਿਹੜੀਆਂ ਸਹੀ ਸਕੀਮਾਂ ਨੇ ਉਹਨਾਂ ਦੀ ਜਾਣਕਾਰੀ ਸਿਰਫ ਤਾਂ ਸਿਰਫ ਤੁਸੀਂ POSU-NAMA YouTube channel ਤੋਂ ਹੀ ਲੈ ਸਕਦੇ ਹੋ। ਔਰ ਦੋਸਤੋ, ਬਸ ਥੋੜਾ ਜਿਹਾ ਕੰਮ ਕਰ ਦਿਓ, POSU-NAMA YouTube channel ਨੂੰ ਸਬਸਕ੍ਰਾਈਬ ਕਰ ਦਿਓ ਔਰ ਘੰਟੀ ਵੀ ਨਾਲ ਜਿਹੜੀ ਹੈ ਉਹ ਪ੍ਰੈਸ ਕਰ ਦਿਓ ਤਾਂ ਕਿ ਸਹੀ ਜਿਹੜੀ ਜਾਣਕਾਰੀ ਹੈ ਉਹ ਤੁਹਾਡੇ ਤੱਕ ਮਿਲ ਸਕੇ। ਹੁਣ ਇਸ ਸਕੀਮ ਦੇ ਤਹਿਤ ਤੁਸੀਂ ਕਿਹੜੀ-ਕਿਹੜੀ ਕੁਆਲੀਫਿਕੇਸ਼ਨ ਕਰਨੀ ਹੈ, ਕਿਹੜੇ-ਕਿਹੜੇ ਦਸਤਾਵੇਜ਼ਾਂ ਦੀ ਜ਼ਰੂਰਤ ਹੈ ਔਰ ਕੌਣ-ਕੌਣ ਇਸ ਸਕੀਮ ਲਈ ਅਪਲਾਈ ਕਰ ਸਕਦਾ, ਐਲੀਜੀਬਲ ਕੌਣ ਹੈ, ਲੈ ਹੁਣ ਮੈਂ ਉਸ ਦੀ ਗੱਲ ਸ਼ੁਰੂ ਕਰਨ ਜਾ ਰਿਹਾ ਹਾਂ। ਨੰਬਰ 1 ਪੁਆਇੰਟ ਕਿ ਇਹ ਲੋਨ ਲੈਣ ਲਈ ਸਭ ਤੋਂ ਪਹਿਲਾਂ ਆਪਾਂ ਅਪਲਾਈ ਕਿਵੇਂ ਕਰਨਾ ਹੈ, ਪੂਰਾ ਫਾਇਦਾ ਇਸ ਸਕੀਮ ਦਾ ਕਿਸ ਤਰ੍ਹਾਂ ਲੈਣਾ ਹੈ, ਇਸ ਲੋਨ ਨੂੰ ਲੈਣ ਲਈ ਅਪਲਾਈ ਕੌਣ-ਕੌਣ ਕਰ ਸਕਦਾ ਹੈ ਔਰ ਇਸ ਦੀ ਡਿਟੇਲ ਜਿਹੜੀ ਹੈ ਉਹ ਦੱਸਣ ਜਾ ਰਹੇ ਹਾਂ। ਦੋਸਤੋ, ਮੈਂ ਜਿਵੇਂ ਸ਼ੁਰੂ 'ਚ ਕਿਹਾ ਸੀ ਨਾ ਕਿ ਬੱਚਿਆਂ ਦੇ ਉਜਵਲ ਭਵਿੱਖ ਵਾਸਤੇ ਆਪਾਂ ਦਿਨ ਰਾਤ ਕਿਸ ਤਰ੍ਹਾਂ ਟੁੱਟ-ਟੁੱਟ ਮਰਦੇ ਹਾਂ ਤਾਂ ਕਿ ਇਹਨਾਂ ਦਾ ਭਵਿੱਖ ਵਧੀਆ ਬਣ ਸਕੇ। ਹੁਣ ਬੱਚੇ ਦੀ ਉਮਰ ਜਦੋਂ 18 ਸਾਲ ਦੀ ਹੋ ਜਾਂਦੀ ਹੈ ਤਾਂ ਪੇਰੈਂਟਸ ਦੇ ਚਿਹਰੇ ਦੇ ਉੱਪਰ ਜਿਹੜੀ ਚਿੰਤਾ ਹੈ ਉਹ ਸ਼ਰੇਆਮ ਨਜ਼ਰ ਆਉਣ ਲੱਗ ਪੈਂਦੀ ਹੈ। ਇਸ ਸਕੀਮ ਨੂੰ ਸਰਕਾਰ ਦੇ ਵੱਲੋਂ ਉਸ ਉਮਰ ਤੋਂ ਹੀ ਸ਼ੁਰੂ ਕੀਤਾ ਗਿਆ ਹੈ ਜਿਸ ਉਮਰ ਨੂੰ ਲੈ ਕੇ ਬੱਚਿਆਂ ਦੇ ਭਵਿੱਖ ਲਈ ਆਪਾਂ ਚਿੰਤਤ ਹੁੰਦੇ ਹਾਂ। ਇਸ ਸਕੀਮ ਨੂੰ ਲੈਣ ਵਾਸਤੇ ਬੱਚੇ ਦੀ ਉਮਰ ਘੱਟੋ ਘੱਟ 18 ਸਾਲ ਦੀ ਹੋਣੀ ਚਾਹੀਦੀ ਹੈ। ਤੁਹਾਡੀ ਜਿਹੜੀ ਵਿੱਦਿਅਕ ਯੋਗਤਾ ਹੈ ਉਹ ਘੱਟੋ ਘੱਟ 8ਵੀਂ ਪਾਸ ਹੋਣੀ ਜ਼ਰੂਰੀ ਹੈ ਅਤੇ ਤੁਹਾਡੀ ਜਿਹੜੀ ਇਨਕਮ ਹੈ ਉਹ ਕਿੰਨੀ ਵੀ ਹੋ ਸਕਦੀ ਹੈ, ਇਹ ਜ਼ਰੂਰੀ ਨਹੀਂ ਹੈ। ਅਕਸਰ ਕੀ ਆਪਾਂ ਸਕੀਮਾਂ ਦੇ ਵਿੱਚ ਦੇਖਦੇ ਹਾਂ ਕਿ ਤੁਹਾਡੀ ਇਨਕਮ ਸਾਲ ਦੀ ਇੰਨੀ ਹੋਣੀ ਚਾਹੀਦੀ ਹੈ, ਇਸ ਤੋਂ ਵੱਧ ਨਹੀਂ ਹੋਣੀ ਚਾਹੀਦੀ, ਇਸ ਤੋਂ ਘੱਟ ਹੋਣੀ ਚਾਹੀਦੀ ਹੈ। ਇਹ ਕੋਈ ਵੀ ਸ਼ਰਤ ਇਸ ਸਕੀਮ ਦੇ ਉੱਪਰ ਲਾਗੂ ਨਹੀਂ ਹੁੰਦੀ। ਜੇਕਰ ਤੁਸੀਂ ਇਸ ਸਕੀਮ ਦਾ ਫਾਇਦਾ ਲੈ ਰਹੇ ਹੋ ਜਾਂ ਇਸ ਸਕੀਮ ਦਾ ਫਾਇਦਾ ਤੁਸੀਂ ਆਲਰੇਡੀ ਜਿਹੜਾ ਤੁਹਾਨੂੰ ਕਿਸੇ ਨਾ ਕਿਸੇ ਸਟੇਟ ਦੇ ਵਿੱਚੋਂ, ਜਿਸ ਸਟੇਟ ਦੇ ਨਾਲ ਤੁਸੀਂ ਸੰਬੰਧ ਰੱਖਦੇ ਹੋ, ਤਾਂ ਫਿਰ ਤੁਸੀਂ ਇਸ ਸਕੀਮ ਲਈ ਐਲੀਜੀਬਲ ਨਹੀਂ ਹੋ। ਤੁਹਾਡੇ ਕੋਲ ਵੈਲਿਡ ਆਧਾਰ ਨੰਬਰ ਹੋਣਾ ਚਾਹੀਦਾ ਹੈ। ਦੇਖੋ, ਆਧਾਰ ਕਾਰਡ ਹੋਣਾ ਬਹੁਤ ਜ਼ਰੂਰੀ ਹੈ ਔਰ ਉਸ ਦਾ ਨੰਬਰ ਜਿਹੜਾ ਹੈ ਉਹ ਅੱਜ ਹਰ ਜਗ੍ਹਾ ਜਿਹੜਾ ਅਪਲਾਈ ਕਰਨ ਲੱਗੇ ਮੰਗਿਆ ਜਾਂਦਾ ਹੈ। ਅਪਲਾਈ ਕਰਨ ਤੋਂ ਪਹਿਲਾਂ ਤੁਹਾਡੇ ਕੋਲ ਕਿਹੜੇ-ਕਿਹੜੇ ਦਸਤਾਵੇਜ਼ ਹੋਣੇ ਚਾਹੀਦੇ ਨੇ, ਹੁਣ ਆਪਾਂ ਉਸ ਦੀ ਡਿਟੇਲ ਜਿਹੜੀ ਹੈ ਉਹ ਆਪਾਂ ਵੇਖਦੇ ਹਾਂ। ਸਭ ਤੋਂ ਪਹਿਲਾਂ ਇੱਕ ਤਾਜ਼ੀ ਫੋਟੋ, ਲੇਟੈਸਟ ਫੋਟੋ ਜਿਹੜੀ ਹੈ ਉਹ ਤੁਹਾਡੇ ਕੋਲ ਹੋਣੀ ਚਾਹੀਦੀ ਹੈ ਔਰ ਇਸ ਦੇ ਨਾਲ ਵਿਦਿਅਕ ਯੋਗਤਾ ਦਾ ਸਰਟੀਫਿਕੇਟ, ਜਿਹਦੇ ਵਿੱਚ ਤੁਸੀਂ ਬੇਸ਼ੱਕ ਜਿੰਨੀ ਵੀ ਤੁਹਾਡੀ ਵਿਦਿਅਕ ਯੋਗਤਾ ਹੈ, ਤੁਸੀਂ 10ਵੀਂ ਕੀਤੀ ਹੈ, ਪਲੱਸ 2 ਕੀਤੀ ਹੈ, ਇਸ ਤੋਂ ਉੱਪਰ ਦਸਤਾਵੇਜ਼ ਦੇ ਵਿੱਚ ਜਿਹੜੀ ਯੋਗਤਾ ਹੈ, ਵੈਸੇ ਤਾਂ 8ਵੀਂ ਐਲੀਜੀਬਲ ਹੈ, ਪਰ ਜੇਕਰ ਤੁਸੀਂ ਹਾਈ ਕੁਆਲੀਫਿਕੇਸ਼ਨ ਦੇ ਦਸਤਾਵੇਜ਼ ਨੇ ਤੁਹਾਡੇ ਕੋਲ, ਤਾਂ ਤੁਸੀਂ ਉਹ ਵੀ ਨਾਲ ਨੱਥੀ ਕਰ ਸਕਦੇ ਹੋ। ਆਪਣੇ ਬਿਜ਼ਨਸ ਦੀ ਡਿਟੇਲ ਪ੍ਰੋਜੈਕਟ ਰਿਪੋਰਟ ਬਣਾਉਣੀ ਪਏਗੀ। ਇਹ ਸਭ ਤੋਂ ਵੱਡੀ ਗੱਲ ਹੈ ਕਿ ਜਿਸ ਸਕੀਮ ਦੇ ਤਹਿਤ, ਜਿਸ ਮਤਲਬ ਬਿਜ਼ਨਸ ਦੇ ਤਹਿਤ ਤੁਸੀਂ ਲੋਨ ਅਪਲਾਈ ਕਰਨਾ ਹੈ, ਉਸ ਦੀ ਪੂਰੀ ਪ੍ਰੋਜੈਕਟ ਰਿਪੋਰਟ ਜਿਹੜੀ ਹੈ ਉਹ ਤਿਆਰ ਕਰਨੀ ਪਏਗੀ। ਔਰ ਜਦੋਂ ਤੁਹਾਡੀ ਰਿਪੋਰਟ ਤਿਆਰ ਹੋ ਜਾਂਦੀ ਹੈ ਤਾਂ ਇੱਕ ਗੱਲ ਹੋਰ ਮੈਂ ਇੱਥੇ ਕਹਿਣੀ ਚਾਹੁੰਦਾ ਕਿ ਤੁਸੀਂ ਕਿਸ ਕੈਟਾਗਰੀ ਦੇ ਨਾਲ ਸੰਬੰਧਿਤ ਹੋ, ਐਸਸੀ ਹੋ, OBC ਹੋ ਜਾਂ ਫਿਰ ST ਦੇ ਨਾਲ ਸੰਬੰਧਿਤ ਹੋ, ਤਾਂ ਉਸ ਦਾ ਸਰਟੀਫਿਕੇਟ ਲਾਉਣਾ ਨਾ ਭੁੱਲਣਾ, ਉਹ ਬਹੁਤ ਜ਼ਰੂਰੀ ਹੈ, ਜਿਸ ਦੇ ਤਹਿਤ ਤੁਹਾਨੂੰ ਸਰਕਾਰ ਦੇ ਵੱਲੋਂ ਹੋਰ ਵੀ ਜਿਹੜਾ ਹੈ ਕੋਈ ਬੈਨੀਫਿਟ ਜਿਹੜਾ ਹੈ ਉਹ ਦਿੱਤਾ ਜਾ ਸਕਦਾ ਹੈ। ਸੋ ਇਸ ਦੀ ਵਧੇਰੇ ਜਾਣਕਾਰੀ ਵਾਸਤੇ ਆਪਾਂ ਨੂੰ ਯਾਨੀ ਕਿ PMEGP, PMEGP ਦੀ ਫੁੱਲ ਫਾਰਮ ਹੈ ਪ੍ਰਧਾਨ ਮੰਤਰੀ ਰੋਜ਼ਗਾਰ ਉਤਪਤੀ ਪ੍ਰੋਗਰਾਮ। ਇਸ ਪ੍ਰੋਗਰਾਮ ਦੀ ਪੂਰੀ ਜਾਣਕਾਰੀ ਜਿਹੜੀ ਹੈ ਉਹ ਭਾਰਤ ਸਰਕਾਰ ਦੀ ਵੈਬਸਾਈਟ ਤੇ ਵੀ ਆਪਾਂ ਲੈ ਸਕਦੇ ਹਾਂ। ਇੱਕ ਇੱਕ ਡਿਟੇਲ ਵਿੱਚ ਜਿਹੜੀ ਹੈ ਇਹਨਾਂ ਦੁਆਰਾ ਜਾਣਕਾਰੀ ਇਸ ਵੈਬਸਾਈਟ ਤੇ ਦਿੱਤੀ ਗਈ ਹੈ ਔਰ ਸਾਰੀ ਜਾਣਕਾਰੀ ਨੂੰ ਆਪਾਂ ਲੈਣ ਤੋਂ ਬਾਅਦ ਜਿਹੜਾ ਅਪਲਾਈ ਕਰਨਾ ਹੈ ਉਹ ਵੀ ਆਪਾਂ ਇਸੇ ਹੀ ਵੈਬਸਾਈਟ ਤੇ ਕਰ ਦੇਣਾ ਹੈ। ਮੈਂ ਇੱਥੇ ਇੱਕ ਗੱਲ ਹੋਰ ਤੁਹਾਡੀ ਜਾਣਕਾਰੀ ਲਈ ਦੱਸਣਾ ਚਾਹੁੰਦਾ ਹਾਂ ਕਿ ਅਲੱਗ-ਅਲੱਗ ਕੰਮਾਂ ਦੇ ਪ੍ਰਤੀ ਤੁਹਾਡਾ ਕਿੰਨਾ ਕਿੰਨਾ ਲੋਨ ਤੁਹਾਨੂੰ ਮਿਲ ਸਕਦਾ ਹੈ, ਤੁਹਾਡਾ ਲੋਨ ਪਾਸ ਹੋ ਸਕਦਾ ਹੈ, ਉਹ ਸਾਰੀ ਤੁਸੀਂ ਇਸ ਵੈਬਸਾਈਟ ਤੇ ਜਾ ਕੇ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਔਰ ਅਪਲਾਈ ਕਰਨ ਦੇ ਵਿੱਚ ਆਪ ਨੂੰ ਇੱਕ ਵਾਰ ਫਿਰ ਜਿਹੜਾ ਹੈ PMEGP ਔਰ ਯਾਨੀ ਕਿ ਕਹਿ ਸਕਦੇ ਹਾਂ ਫੁੱਲ ਫਾਰਮ ਪ੍ਰਧਾਨ ਮੰਤਰੀ ਰੋਜ਼ਗਾਰ ਉਤਪਤੀ ਯੋਜਨਾ ਦੇ ਤਹਿਤ ਤੁਸੀਂ ਅਪਲਾਈ ਕਰ ਸਕਦੇ ਹੋ। ਪੂਰਾ ਫਾਰਮ ਜਿਹੜਾ ਹੈ ਉਹ ਦਿੱਤਾ ਜਾਂਦਾ ਹੈ ਔਰ ਉਸ ਦੇ ਤਹਿਤ ਤੁਸੀਂ ਇਸ ਸਕੀਮ ਦਾ ਫਾਇਦਾ ਲੈਣ ਲਈ ਅਪਲਾਈ ਕਰ ਸਕਦੇ ਹੋ। ਬਸ ਡਿਟੇਲ ਜਿਹੜੀ ਹੈ ਤੁਸੀਂ ਬਾਕੀ ਦੀ, ਹੋ ਸਕਦਾ ਕਿ ਮਤਲਬ ਕੋਈ ਅਧੂਰੀ ਜਾਣਕਾਰੀ ਮੇਰੇ ਕੋਲ ਰਹਿ ਗਈ ਹੋਵੇ। ਮੇਰੀ ਕੋਸ਼ਿਸ਼ ਤਾਂ ਇਹੀ ਹੈ ਕਿ ਤੁਹਾਨੂੰ ਇੱਕ ਇੱਕ ਡਿਟੇਲ ਵਿੱਚ ਜਾਣਕਾਰੀ ਦਿੱਤੀ ਜਾਵੇ, ਪਰ ਫਿਰ ਵੀ ਇਨਸਾਨ ਗਲਤੀਆਂ ਦਾ ਪੁਤਲਾ ਹੈ, ਗਲਤੀ ਹੋ ਸਕਦੀ ਹੈ। ਤੁਸੀਂ ਇਸ ਸਰਕਾਰ ਦੀ, ਭਾਰਤ ਸਰਕਾਰ ਦੀ ਵੈਬਸਾਈਟ ਤੇ ਜਾ ਕੇ ਤੁਸੀਂ ਪ੍ਰਧਾਨ ਮੰਤਰੀ ਰੋਜ਼ਗਾਰ ਉਤਪਤੀ ਪ੍ਰੋਗਰਾਮ ਵਿੱਚ ਭਰਨ ਤੋਂ ਬਾਅਦ ਵੈਬਸਾਈਟ ਖੁੱਲ ਜਾਏਗੀ, ਸਾਰੀ ਡਿਟੇਲ ਜਿਹੜੀ ਹੈ ਉਹ ਤੁਹਾਡੇ ਕੋਲ ਆ ਜਾਏਗੀ। ਔਰ ਮੈਨੂੰ ਪਤਾ ਹੈ ਕਿ ਤੁਹਾਡੇ ਆਪਣੇ ਬੱਚਿਆਂ ਦੇ ਭਵਿੱਖ ਵਾਸਤੇ ਤੁਸੀਂ ਚਿੰਤਤ ਹੋ ਔਰ ਉਸ ਵਧੀਆ ਭਵਿੱਖ ਬਣਾਉਣ ਵਾਸਤੇ ਹੋ ਸਕਦਾ ਹੈ ਕਿ ਤੁਹਾਡੇ ਲਈ ਇਹ ਸਕੀਮ ਜਿਹੜੀ ਹੈ ਕਾਰਗਰ ਸਿੱਧ ਹੋ ਸਕੇ। ਵਧੇਰੇ ਜਾਣਕਾਰੀ ਵਾਸਤੇ ਤੁਸੀਂ ਦੁਬਾਰਾ ਫਿਰ ਪ੍ਰਧਾਨ ਮੰਤਰੀ ਰੋਜ਼ਗਾਰ ਉਤਪਤੀ ਪ੍ਰੋਗਰਾਮ ਦੀ ਵੈਬਸਾਈਟ ਦੇ ਨਾਲ ਸੰਪਰਕ ਕਰ ਸਕਦੇ ਹੋ। ਪੂਰੀ ਡਿਟੇਲ ਜਿਹੜੀ ਹੈ ਉੱਥੋਂ ਵੀ ਤੁਸੀਂ ਲੈ ਸਕਦੇ ਹੋ। ਜੁੜੇ ਰਹੋ POSU-NAMA YouTube channel ਦੇ ਨਾਲ।